ਤੂੰ ਮੇਰੀ ਵੀਰ ਖਰਾਬ ਕਰਦੀ ਮੈਂ ਤੈਨੂੰ ਹੁਣ ਛੱਡੂਗਾ ਨਹੀਂ ਮੈਂ ਤੈਨੂੰ ਹੁਣ ਮਾਰ ਦੇਉਂਗਾ ਮੈਂ ਤੈਨੂੰ ਮਾਰ ਲਵਾਂ ਉਹ ਕਿ ਨਾ ਬਈ ਮੈਨੂੰ ਮਾਰਨਾ ਮੈਂ ਤੇਰਾ ਕੋਈ ਕੰਮ ਕਰ ਦੂੰਗੀ ਜਿਸ ਦਿਨ ਉਹ ਕਹਿੰਦਾ ਲੈ ਤੂੰ ਪੋ ਰੱਖ ਮੇਰਾ ਕੀ ਕੰਮ ਕਰੇਗੀ ਐਡਾਕ ਤੂੰ ਮੇਰੇ ਕੀ ਕਮਾ ਸਕਦੀ ਹੈ ਵਿੱਚੂਈ ਤਾਂ ਐਡੀ ਹੁੰਦੀ ਹੈ ਨਾ ਤੂੰ ਚੂਈ ਦੇਖੀ ਕਦੇ ਨਹੀਂ ਆਪਣੇ ਤਰ੍ਹਾਂ ਬਹੁਤ ਚੂਈਆਂ ਸੀਗੀਆਂ ਤੂੰ ਕਦੇ ਚੂਈ ਦੇਖੀ ਉਹ ਤਾਂ ਨਾਨੀ ਤੇਤ ਹੁੰਦੀ ਹੈ ਮੈਂ ਨਿਕਲਣਾ ਮੈਂ ਨਿਕਲਣਾ अच्छा ओके ना, ना। हां <coughs> <की> <coughs> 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 <शिकारी coughs> फिर पता ਕੀ ਹੁੰਦਾ ਫਿਰ ਤੇ ਕੀ ਹੁੰਦਾ ਵੀ ਸ਼ੇਰ ਨੂੰ ਫੜਦੋਂ ਹਾਸੇ ਨਾ ਜੰਗਲ ਵਿੱਚ ਬਹੁਤ ਸਾਰੇ ਸ਼ਿਕਾਰੀ ਆ ਜਾਂਦੇ ਆ ਜਿਹੜੇ ਸ਼ੇਰਨ ਫੜਦਨ ਨੂੰ ਕੀ ਕਹਿੰਦੇ ਹੁੰਦੇ ਆ ਸ਼ਿਕਾਰੀ ਸ਼ਿਕਾਰੀ ਕਹਿੰਦੇ ਹੁੰਦੇ ਆ ਠੀਕ ਹੈ ਨਾ ਤਾਂ ਫਿਰ ਉਹ ਕੀ ਕਰਦੇ ਸ਼ੇਰ ਦੇ ਉੱਪਰ ਆਪਣਾ ਜਾਲ ਪਾ ਲੈਂਦੇ ਆ ਵੀ ਸ਼ੇਰ ਉਸ ਇਐ ਖਿੱਚ ਕੇ ਧੂਕੇ ਲੈ ਜਾਂਦੇ ਸ਼ੇਰ ਫਿਰ ਕੀ ਮੇ ਕਰਦਾ ਹੁੰਦਾ ਉਹ ਕਵੇ ਲੜਦੇ ਹਾਂ ਜੇ ਜਿੱਦੇ ਕੋ ਤੂ ਇੱਕੋ ਫੋਕਾ ਜੰਦੀ ਹੈ ਦੇ ਉਹ ਨਾ ਉਹ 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 ਚਲੇ ਜਾਂਦੀ ਜੀ ਜੂਇਓ ਖੇ ਜਾਂਦੀ ਫਿਰ ਜੂਇ ਨੂੰ ਪਤਾ ਲੱਗਦਾ ਕਿ ਸ਼ੇਰ ਜਿਹੜੇ ਸ਼ਿਕਾਰੀ ਆ ਨੇ ਜਾਲ ਦੇ ਵਿੱਚ ਫਸਾਤਾ ਤੇ ਸ਼ੁਰੂ ਫਿਰ ਜੂਇ ਕੀ ਕਰਦੀ ਆ ਕਿ ਉਧਰ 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 ਕਰਦੀ ਜੀ ਇਹਦੇ ਦੇ ਵਿੱਚ ਕਰ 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 ਦੇਖ ਗਏ ਨਾ ਚੂਈ ਤੇਰਾ ਬਹੁਤ ਬਹੁਤ ਚੂਈ ਤੇ ਕੀ ਕਰਦਾ ਉਹ ਚਿੱਟੀ ਚਾਹ ਥੈਂਕ ਯੂ ਚੇਕ ਕਰੀਆ